ਤੇ ਇਸ ਪੈਟਰੋਲ ਪੰਪ ਸੀਲ ਕਰਨ ਵਾਸਤੇ ਪਹੁੰਚੀ ਹੈ। ਕਿਹੜਾ ਪੈਟਰੋਲ ਪੰਪ ਆ ਤੇ ਕਿਉਂ ਸੀਲ ਕਰਨ ਵਾਸਤੇ, ਕਿਸ ਨਾਮ ਤੇ ਹੈ ਜੀ ਇਹ?
ਇਹ ਹਮਾਰਾ ਪੈਟਰੋਲ ਪੰਪ ਦੇ ਨਾਂ 'ਤੇ ਫਰਮ ਹੈ। ਇਹਨਾਂ ਦਾ ਅਸੀਂ ਲਗਾਤਾਰ ਦੋ ਹਜ਼ਾਰ ਅਠਾਰਾਂ ਤੋਂ ਇਹਨਾਂ ਨੂੰ ਨੋਟਿਸ ਦੇਈ ਜਾਂਦੇ ਹਾਂ ਵੀ ਜਿਹੜਾ ਪ੍ਰੋਪਰਟੀ ਟੈਕਸ ਦਾ ਬਕਾਇਆ ਬਣਦਾ ਉਹ ਭਰ ਦੇਣ। ਇਹਨਾਂ ਨੇ ਅੱਜ ਤੱਕ, ਅਸੀਂ ਸਾਰੇ ਨੋਟਿਸ ਨੂੰ ਬਹੁਤ ਵਾਰੀ ਨੋਟਿਸ ਦੇ ਚੁੱਕੇ ਹਾਂ, ਪਰ ਇਹਨਾਂ ਨੇ ਕੋਈ ਮਤਲਬ ਟੈਕਸ ਨਹੀਂ ਭਰਿਆ ਸਰਕਾਰ ਦਾ। ਉਹਦੇ ਤਹਿਤ ਅਸੀਂ ਫਿਰ ਉਹਦੀ ਰਿਕਵਰੀ ਵਸੂਲਣ ਵਾਸਤੇ ਜਿਹੜਾ ਟੈਕਸ ਸਰਕਾਰ ਦਾ ਬਣਦਾ, ਇਹਨੂੰ ਪੰਪ ਨੂੰ ਸੀਲ ਕਰ ਰਹੇ ਹਾਂ ਅੱਜ।
ਜੀ, ਅ, ਕਿੰਨੇ ਲਾ- ਅ, ਕਿੰਨੇ ਅੰਦਾਜ਼ਾ ਕਿੰਨਾ ਹੋਊਗਾ ਇਹਦੇ ਵਿੱਚ?
ਇਹ ਜਦੋਂ ਪ੍ਰੋਪਰਟੀ, ਇਹ ਜਿਹੜਾ ਟੈਕਸ ਹੈ ਸੈਲਫ ਅਸੈਸਮੈਂਟ ਹੁੰਦਾ, ਜਦੋਂ ਪ੍ਰੋਪਰਟੀ ਡਿਟੇਲ ਸਿਸਟਮ ਦੇ ਵਿੱਚ ਪਾਈ ਜਾਂਦੀ ਹੈ, ਔਨਲਾਈਨ ਕੈਲਕੂਲੇਟ ਹੁੰਦਾ ਕਿੰਨਾ ਟੈਕਸ ਬਣੂਗਾ।
ਅੱਛਾ। ਹੂੰ।
ਉਹ ਜਦੋਂ ਡਿਟੇਲ ਭਰੂਗਾ, ਉਹ ਤੋਂ ਬਾਅਦ ਐਗਜ਼ੈਕਟ ਅਮਾਊਂਟ ਸਾਹਮਣੇ ਆਊਗੀ, ਪਰ ਅੰਦਾਜ਼ਾ ਹੈ ਵੀ ਦੋ ਲੱਖ ਤੇ ਉੱਪਰ, ਦੋ ਲੱਖ ਤੋਂ ਨੇੜੇ ਤੇੜੇ ਹੋਊਗਾ, ਦੋ ਤੋਂ ਢਾਈ ਲੱਖ ਦੇ ਹੋਊਗਾ।
ਜੀ, ਅ, ਬਾਕੀ ਤੁਹਾਡੀ ਕੋਈ ਮਾਲਕ ਨਾਲ ਗੱਲਬਾਤ ਕੀਤੀ ਆ, ਹੋਈ ਹੋਵੇ ਕੋਈ ਉਹਦਾ ਜਾਂ ਉਹਨਾਂ ਦਾ ਕਿਹਾ ਜਾਂ ਸਟਾਫ ਨਾਲ ਗੱਲ?
ਮਾਲਕ ਨੂੰ ਮੈਂ ਬੁਲਾ ਕੇ ਵੀ ਉਹਨਾਂ ਨੂੰ ਕਿਹਾ ਸੀਗਾ ਵੀ ਸਰ ਤੁਸੀਂ ਟੈਕਸ ਭਰ ਦਿਓ ਜਿਹੜਾ ਬਣਦਾ ਹੈ, ਅਤੇ ਸਰਕਾਰ ਨੇ ਤੁਹਾਨੂੰ ਬਹੁਤ ਦਿਨ ਹੋ ਗਏ ਮਤਲਬ ਟਾਈਮ ਦਿੰਦੇ ਨੂੰ, ਦੋ ਹਜ਼ਾਰ ਅਠਾਰਾਂ ਤੋਂ ਲਗਾਤਾਰ ਅੱਜ ਤੱਕ ਕਰੀ ਜਾਂਦੇ ਅਸੀਂ, ਪਰ ਉਹਨਾਂ ਵੱਲੋਂ ਮਤਲਬ ਕੋਈ ਚੰਗਾ ਰਿਸਪੌਂਸ ਨਹੀਂ ਆਇਆ।
ਹੂੰ। ਜੀ।
ਇਸ ਕਰਕੇ ਮਜਬੂਰਨ ਸਾਨੂੰ ਅੱਜ ਇਹ ਕਾਰਵਾਈ ਕਰਨੀ ਪੈ ਰਹੀ ਹੈ। ਨਹੀਂ ਸਾਡਾ ਤਾਂ ਇਹੀ ਕੰਮ ਹੈ ਵੀ ਸਰਕਾਰ ਦਾ ਜਿਹੜਾ ਬਣਦਾ ਡਿਊਜ਼ ਬਣਦੇ ਰਹਿਣ ਤਾਂ ਕਿ ਪਬਲਿਕ ਨੂੰ ਸਹੂਲਤਾਂ ਸਹੀ ਮਿਲਦੀਆਂ ਰਹਿਣ।
ਜੀ, ਠੀਕ ਹੈ।